ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਅਮੀਤ ਗੋਂਡਲ ਜੀ ਦੀਆਂ ਹਦਾਇਤਾਂ ਮੁਤਾਬਕ ਕੱਲ੍ਹ ਥਾਣਾ ਸਦਰ ਬਠਿੰਡਾ ਦੀ ਪੁਲਿਸ ਪਾਰਟੀ ਏਐਸਆਈ ਸੁਖਵੰਤ ਸਿੰਘ ਦੀ ਅਗਵਾਈ 'ਚ ਗਸ਼ਤ ਦੇ ਦੌਰਾਨ ਇਹਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ ਉਹਨਾਂ ਨੇ ਦੋ ਨੌਜਵਾਨਾਂ ਨੂੰ 75 ਗ੍ਰਾਮ ਹੈਰੋਇਨ ਸਮੇਤ ਕਾਬੂ ਕੀਤਾ, ਜਿਸ ਤੇ ਅਸੀਂ ਮੁਕੱਦਮਾ ਨੰਬਰ 4 ਅੰਡਰ ਸੈਕਸ਼ਨ 21B NDPS police ਥਾਣਾ ਸਦਰ ਬਠਿੰਡਾ ਦਰਜ ਕਰਕੇ ਅਸੀਂ ਇਹਦੀ ਅਗਲੀ ਤਫਤੀਸ਼ ਕਰ ਰਹੇ ਹਾਂ।
ਸਰ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਇਹ?
ਇਹ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਵੀ ਇਹ ਪਿਛਲੇ 4-5 ਮਹੀਨਿਆਂ ਤੋਂ ਇਹ ਕੰਮ ਕਰ ਰਹੇ ਸੀ।
ਤੇ ਬੇਸਿਕ ਇਹ ਕੰਮ ਕੀ ਕਰਦੇ ਆ ਸਰ ਇਹ?
ਕੰਮ ਇਹ ਮਿਹਨਤ ਮਜ਼ਦੂਰੀ ਦਾ ਹੀ ਕਰਦੇ ਆ।
ਇਹ ਰਹਿਣ ਵਾਲੇ ਬਠਿੰਡੇ ਦੇ ਹੀ ਆ ਸਰ ਇਹ?
ਇਹਨਾਂ 'ਚ ਜਿਹੜਾ ਇੱਕ ਦੋਸ਼ੀ ਬੱਗਾ ਸਿੰਘ ਹੈ, ਇਹ ਤਾਂ ਬੀੜ ਤਲਾਬ ਬਸਤੀ ਨੰਬਰ 2 ਦਾ ਰਹਿਣ ਵਾਲਾ ਹੈ। ਦੂਜਾ ਇਹਦਾ ਰਿਲੇਟਿਵ ਹੈ ਸੁਖਵਿੰਦਰ ਸਿੰਘ, ਇਹ ਪੰਨੀ ਵਾਲਾ, ਜ਼ਿਲ੍ਹਾ ਹਨੂੰਮਾਨਗੜ੍ਹ, ਰਾਜਸਥਾਨ ਦਾ ਰਹਿਣ ਵਾਲਾ ਹੈ।
ਤੇ ਪਹਿਲਾਂ ਵੀ ਇਹਨਾਂ ਦੇ ਕੋਈ ਮਾਮਲੇ ਦਰਜ ਹੈ ਜੀ?
ਪਹਿਲਾਂ ਬੱਗਾ ਸਿੰਘ ਇਹਨਾਂ ਚੋਂ ਜਿਹੜਾ ਮੇਨ ਦੋਸ਼ੀ, ਉਹਦੇ ਤੇ ਐਕਸਾਈਜ਼ ਐਕਟ ਦੇ ਦੋ ਤਿੰਨ FIR register ਹੈ।
ਤੇ ਕੋਰਟ ਸਰ ਇਹਨਾਂ ਨੂੰ ਪੇਸ਼ ਕਰ ਦਿੱਤਾ ਹੈ?
ਕੋਰਟ 'ਚ ਇਹਨਾਂ ਨੂੰ ਅੱਜ ਅਸੀਂ ਪੇਸ਼ ਕਰਕੇ ਇਹਦਾ ਪੁਲਿਸ ਰਿਮਾਂਡ ਹਾਸਲ ਕਰਕੇ ਇਹਨਾਂ ਤੋਂ ਅਗਲੀ ਅਸੀਂ ਪੁੱਛਗਿੱਛ ਕਰ ਰਹੇ ਹਾਂ।
ਹਾਂਜੀ ਸਰ, ਜੋ ਨਸ਼ਾ ਵੇਚਣ ਦਾ ਕੰਮ ਕਰਦੇ ਆ ਵਿਅਕਤੀ, ਉਹਨਾਂ ਨੂੰ ਕੀ ਮੈਸੇਜ ਹੈ?
ਬਠਿੰਡਾ ਪੁਲਿਸ ਵੱਲੋਂ ਜਿਹੜੇ ਇਹ ਨਸ਼ਾ ਵੇਚਣ ਦਾ ਕੰਮ ਕਰਦੇ ਆ ਜਾਂ ਹੋਰ ਵੀ ਕੋਈ ਵੀ ਕ੍ਰਿਮੀਨਲ ਐਕਟੀਵਿਟੀ 'ਚ ਸ਼ਾਮਲ ਹੈ, ਇਹਨਾਂ ਨੂੰ ਸਖਤ ਮੈਸੇਜ ਹੈ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।